Gurugranthdakhalsa Panth ਵਿਸ਼ਵ ਚੇਤਨਾ ਲਹਿਰ ਵਿੱਚ ਤੁਹਾਡਾ ਸਵਾਗਤ ਹੈ। ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਭਾਈ ਗੁਰਬਖਸ਼ ਸਿੰਘ ਖਾਲਸਾ ਵੱਲੋਂ ਰੱਖੀ ਹੋਈ ਅਣਮਿੱਥੇ ਸਮੇਂ ਦੀ ਭੁੱਖ ਹੜਤਾਲ, ਜੋ ਸਿੱਖ ਕੈਦੀਆਂ ਦੀ ਰਿਹਾਈ ਲਈ ਰੱਖੀ ਗਈ ਹੈ, ਉਸ ਨੂੰ ਲੈ ਕੇ ਪੂਰੇ ਹੀ ਹਿੰਦੁਸਤਾਨ ਦੇ ਵਿੱਚ ਦੂਰੋਂ ਦੂਰੋਂ ਦੀ ਮਾਰਚ ਕੱਢ ਕੇ ਲੋਕ ਭਾਈ ਸਾਹਿਬ ਦੀ ਕੋਲ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਆਪਣੇ ਸਾਥ ਦੀ ਪੇਸ਼ਕਸ਼ ਕਰ ਰਹੇ ਨੇ। ਅੱਜ ਜਿਵੇਂ ਜਿਵੇਂ ਟਾਈਮ ਬੀਤਦਾ ਜਾ ਰਿਹਾ ਹੈ, ਉਵੇਂ ਉਵੇਂ ਭਾਈ ਗੁਰਬਖਸ਼ ਸਿੰਘ ਜੀ ਦੀ ਹਾਲਤ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ ਤੇ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਇਆਂ ਸਾਰੀਆਂ ਹੀ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਇਹ ਤੋਖਲੇ ਨੇ ਕਿ ਅੱਗੋਂ ਕੀ ਹੋਏਗਾ। ਆਓ ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਜੀ, ਜਿਹੜੇ ਮਾਰਚ ਦੇ ਨਾਲ ਗੁਰਦੁਆਰਾ ਅੰਬ ਸਾਹਿਬ ਪਹੁੰਚੇ ਨੇ। ਸਿੰਘ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਤੁਸੀਂ ਕੀ ਮਹਿਸੂਸ ਕਰਦੇ ਹੋ? ਭਾਈ ਗੁਰਬਖਸ਼ ਸਿੰਘ ਜੀ 35-36 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਦਿਨ ਬਾ ਦਿਨ ਉਹਨਾਂ ਦੀ ਸਿਹਤ ਡਿੱਗਦੀ ਜਾ ਰਹੀ ਹੈ। ਕੌਮ ਦੇ ਵਿੱਚ ਬੜਾ ਉਤਸ਼ਾਹ ਹੈ, ਬੜੀ ਦੂਰੋਂ ਦੂਰੋਂ ਲੋਕ ਬੜੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਲੇਕਿਨ ਜਦੋਂ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਥੋੜ੍ਹੀ ਮਾਯੂਸੀ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਵੀ ਜਦੋਂ ਸਟੇਜ ਦੇ ਉੱਤੇ ਗੱਲਾਂ ਹੋ ਰਹੀਆਂ ਸਨ, ਕਿਸੇ ਨੇ ਕਿਹਾ ਕਿ ਸਿੱਖ ਕੌਮ ਬੜੀ ਢਹਿੰਦੀਆਂ ਕਲਾਂ ਵਿੱਚ ਜਾ ਰਹੀ ਹੈ, ਸਿੱਖ ਬੜੇ ਕਮਜ਼ੋਰ ਹੋ ਗਏ ਨੇ, ਤੇ ਸੰਗਤ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਸਨ ਕਿ ਸਿੱਖ ਕਮਜ਼ੋਰ ਨਹੀਂ ਹੋਏ, ਸਾਡੇ ਲੀਡਰ ਕਮਜ਼ੋਰ ਹੋ ਗਏ ਨੇ, ਇਹ ਪ੍ਰੋਪਰ ਸੇਧ ਨਹੀਂ ਦੇ ਰਹੇ। ਇਸ ਸੰਬੰਧੀ ਤੁਹਾਡਾ ਕੀ ਕਹਿਣਾ ਹੈ ਜੀ?
ਮੈਂ ਅਰਜ਼ ਕਰਾਂ, ਮੁੱਢੋਂ ਆਰੰਭ ਕਰਾਂ ਕਿ ਇਹ ਜੋ ਸੰਘਰਸ਼ ਚੱਲਿਆ ਹੈ, ਇਹਨੂੰ ਅਸੀਂ ਕਿਸ ਨਜ਼ਰੀਏ ਨਾਲ ਦੇਖਣੇ ਹਾਂ। ਸਤਿਗੁਰੂ ਦੀ ਬਾਣੀ ਦੀ ਇੱਕ ਲਾਈਨ ਹੈ, ਗੁਰੂ ਕਹਿੰਦੇ ਨੇ, ਜਿਨ੍ਹਾਂ ਪਿੱਛੇ ਹਉ ਗਈ ਤੇ ਮੈਂ ਪਿੱਛੇ ਵੀ ਰਵਿਆਸ। ਕੈਸਾ ਆਦਰਸ਼ ਹੈ ਕਿ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀ ਕੀਤੀ ਹੈ, ਉਹਨਾਂ ਦਾ ਆਪਣਾ ਪਰਸਨਲ ਕਿਸੇ ਨਾਲ ਕੋਈ ਗਰਜ ਨਹੀਂ ਸੀ। ਜਿਹੜੇ ਅੱਜ ਜੇਲ੍ਹਾਂ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਇਹ ਕਾਤਲ ਜਾਂ ਅੱਤਵਾਦੀ ਕਹਿ ਕੇ ਲੰਬੀਆਂ ਸਜ਼ਾਵਾਂ ਦਿੱਤੀਆਂ ਤੇ ਦੇ ਰਹੇ ਨੇ
ਜੀ,
ਕੌਮ ਲਈ, ਕੌਮ ਦੀ ਇੱਜ਼ਤ ਤੇ ਅਣਖ ਲਈ ਜੋ ਕੁਝ ਵੀ ਉਹਨਾਂ ਕੋਲ ਹੋ ਸਕਿਆ ਉਹਨਾਂ ਕੀਤਾ। ਜਿਸ ਕੌਮ ਲਈ ਉਹਨਾਂ ਨੇ ਆਪਾ ਵਾਰਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਕੁਛ ਕੀਤਾ, ਤੇ ਜੇ ਉਹਨਾਂ ਤੇ ਅਨਿਆਏ, ਬੇਇਨਸਾਫੀ ਹੋਵੇ, ਜ਼ੁਲਮ ਹੋਵੇ, ਤੇ ਕੀ ਉਹ ਕੌਮ ਜਿਨ੍ਹਾਂ ਲਈ, ਜਿਨ੍ਹਾਂ ਦੀ ਅਣਖ ਇੱਜ਼ਤ ਲਈ, ਆਬਰੂ ਲਈ ਉਹਨਾਂ ਕੁਝ ਕੀਤਾ ਹੋਵੇ, ਉਹ ਇਸ ਤਰ੍ਹਾਂ ਤਤਪਰ ਨਾ ਹੋਵੇ?
ਜੀ।
ਅੱਜ ਦੇਸ਼ ਵਿਦੇਸ਼ ਵਿੱਚ ਹਰ ਕੋਨੇ ਵਿੱਚੋਂ ਜੇ ਭਾਈ ਗੁਰਬਖਸ਼ ਸਿੰਘ ਦੀ ਇਸ ਕੁਰਬਾਨੀ ਦੇ ਨਾਮ ਤੇ ਪਬਲਿਕ ਢਾਹ ਕੇ ਆ ਰਹੀ ਹੈ, ਜੁੜ ਰਹੀ ਹੈ, ਤੇ ਉਹ ਇਸੇ ਲਈ ਕਿਉਂਕਿ ਭਾਈ ਗੁਰਬਖਸ਼ ਸਿੰਘ ਜੀ ਦਾ ਜਿਹੜਾ ਕੁਰਬਾਨੀ ਦਾ ਪੈਗਾਮ ਹੈ ਵੀ ਮੈਂ ਆਪਾ ਵਾਰ ਦਿਆਂਗਾ, ਕਿਹਨਾਂ ਲਈ? ਜਿਨ੍ਹਾਂ ਨੇ ਕੌਮ ਲਈ ਆਪਾ ਵਾਰਿਆ ਭੇਟ ਕੀਤਾ।
ਜੀ ਬਿਲਕੁਲ,
ਤੋ ਇੱਕ ਨਜ਼ਰੀਏ ਨੂੰ ਅਸੀਂ ਸਮਝਣਾ ਕਿ ਸਿੱਖੀ ਵਿੱਚ ਸਿੱਖੀ ਨਾਲ ਪਿਆਰ ਲਈ ਸਾਰਾ ਕੁਝ ਕੁਰਬਾਨ ਕੀਤਾ ਜਾਂਦਾ ਹੈ ਤੇ ਹਰ ਮਨੁੱਖ ਕਰਦਾ। ਉਹਨਾਂ ਨੇ ਕੀਤਾ, ਅੱਜ ਉਹਨਾਂ ਦੇ ਸਾਹਮਣੇ ਉਹਨਾਂ ਲਈ ਕੁਰਬਾਨੀ ਕਰਨ ਲਈ ਭਾਈ ਗੁਰਬਖਸ਼ ਸਿੰਘ ਬੈਠੇ ਨੇ। ਉਸ ਕੁਰਬਾਨੀ ਦੀ ਵੈਲਿਊ ਨੂੰ ਪਛਾਣਦਿਆਂ ਲੱਖਾਂ ਲੋਕ ਦੇਸ਼ ਦੇ ਵਿਦੇਸ਼ ਦੇ ਹਰ ਕੋਨੇ ਤੋਂ ਆਪਣੇ ਆਪ ਦੀ ਸ਼ਰਧਾ ਨੂੰ ਸਮਰਪਿਤ ਕਰਨ ਤੇ ਹਰ ਹੁਕਮ ਅੱਗੇ ਸਿਰ ਝੁਕਾਉਣ ਇੱਥੇ ਪਹੁੰਚ ਰਹੇ ਨੇ।
ਜੀ।
ਪਰ ਜਿਹੜਾ ਮਸਲਾ ਲੀਡਰਸ਼ਿਪ ਦੀ ਕਮਜ਼ੋਰੀ ਦਾ, ਉਹ ਇੱਕ ਵੱਖਰਾ ਹੈ ਬਿਲਕੁਲ। ਉਹਦਾ ਕਾਰਨ ਹਮੇਸ਼ਾ ਰਿਹਾ ਕਿਉਂਕਿ ਨਾ ਤੇ ਅਸੀਂ ਆਪਣੇ ਕੁਰਬਾਨੀ ਕਰਨ ਵਾਲਿਆਂ ਦਾ ਕੇਸ ਦੁਨੀਆ ਦੇ ਕਿਸੇ ਹਿੱਸੇ ਵਿੱਚ, ਅਦਾਲਤਾਂ ਵਿੱਚ, ਦੁਨੀਆ ਦੇ ਸਾਹਮਣੇ, ਮਨੁੱਖਤਾ ਦੇ ਸਾਹਮਣੇ ਸਹੀ ਢੰਗ ਨਾਲ ਪੇਸ਼ ਨਹੀਂ ਕਰ ਸਕੇ, ਬਲਕਿ ਉਹਦੇ ਵਿੱਚੋਂ ਆਪਣੇ ਲਈ ਕੁਝ ਢੂੰਡਣ ਵਾਲੇ ਲੋਕ ਚਾਰ ਚੁਫੇਰੇ ਇਕੱਠੇ ਹੋ ਜਾਂਦੇ ਨੇ।
ਜੀ।
ਉਹ ਅੱਜ ਵੀ ਮੌਜੂਦ ਨੇ। ਮੈਨੂੰ ਅਜੇ ਤੱਕ ਆਪਣੀ ਹੱਡ ਬੀਤੀ ਇੱਕ ਯਾਦ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਕੌਮ ਨਾਲ ਵੀ ਸਾਂਝੀ ਕਰਨਾ ਚਾਹੁੰਦਾ। ਭਾਈ ਸੁਖਦੇਵ ਸਿੰਘ, ਜਿੰਦਰ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਨਿੱਕ ਨਾਮ ਵਿੱਚ ਅੱਜ ਤੱਕ ਅਸੀਂ ਸੁੱਖਾ ਜਿੰਦਾ ਕਰਕੇ ਕਹਿੰਦੇ ਹਾਂ, ਮਹਾਨ ਕੁਰਬਾਨੀ ਵਾਲੇ ਜਿਹੜੇ ਆਪਣੇ ਜੀਵਨ ਦੀ ਆਹੂਤੀ ਦੇ ਗਏ।
ਜੀ।
ਮੈਂ ਕਦੀ ਉਹਨਾਂ ਦੇ ਜੀਵਨ ਕਾਲ ਵਿੱਚ ਵੀ ਉਹਨਾਂ ਨੂੰ ਮਿਲਿਆ, ਪਰ ਜਦੋਂ ਉਹ ਵੈਦਿਆ ਦੇ ਉਸ ਕਤਲ ਤੋਂ ਬਾਅਦ ਪਹੁੰਚੇ ਸਨ, ਉਹਨਾਂ ਨੂੰ ਜੇਲ੍ਹ ਪੂਨੇ ਵਿੱਚ ਰੱਖਿਆ ਹੋਇਆ ਸੀ, ਪੂਨੇ ਦੀ ਜੇਲ੍ਹ ਵਿੱਚ ਸਨ, ਉਹਨਾਂ ਦੀ ਫਾਂਸੀ ਦੇ ਆਰਡਰ ਹੋ ਚੁੱਕੇ ਸਨ।
ਪੂਨੇ ਵਿੱਚ ਹੀ, ਹਾਂਜੀ।
ਦਾਸ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਸੇਵਾਦਾਰ ਸੀ। ਸੇਵਾਦਾਰ ਹੁੰਦਿਆਂ ਹੋਇਆਂ ਆਪਣੇ ਫਰਜ਼ ਪਾਲਣਾ ਸੰਭਾਲਣਾ ਇਹ ਮਨੁੱਖ ਦਾ ਫਰਜ਼ ਬਣਦਾ, ਜੋ ਅੱਜ ਨਹੀਂ ਹੋ ਰਿਹਾ।
ਜੀ ਬਿਲਕੁਲ।
ਹੋਇਆ ਕੀ ਕਿ ਮਨ ਅੰਦਰ ਖਿਆਲ ਆਇਆ ਵੀ ਇੱਕ ਵਾਰ ਉਹਨਾਂ ਨਾਲ ਜੀਵਨ ਕਾਲ ਵਿੱਚ ਮਿਲਿਆ, ਉਹਨਾਂ ਨੇ ਆਪਣਾ ਆਪ ਭੇਟ ਕੀਤਾ ਕੌਮ ਦੇ, ਉਹਨਾਂ ਨੂੰ ਇੱਕ ਵਾਰ ਫਿਰ ਮਿਲਿਆ ਜਾਏ। ਇਹਦੇ ਲਈ ਅਸੀਂ ਪੂਨੇ ਗਏ, 2 ਦਿਨ ਦਾ ਸਮਾਂ ਲੈ ਕੇ ਉੱਥੋਂ ਦੀ ਸੰਗਤ ਦੇ ਕੁਝ ਨੁਮਾਇੰਦਿਆਂ ਨੂੰ ਆਖਿਆ ਵੀ ਸਾਡਾ ਕੋਈ ਇੰਤਜ਼ਾਮ ਕਰ ਦਿਓ ਮੁਲਾਕਾਤ ਦਾ। ਔਰ ਇੱਕ ਗੱਲ ਸ਼ਹਾਦਤ ਵਜੋਂ ਮੈਂ ਅਰਜ਼ ਕਰਾਂ, ਉਸ ਮੇਰੇ ਟ੍ਰਿਪ ਵਿੱਚ ਗਿਆਨੀ ਕੇਵਲ ਸਿੰਘ ਜਿਹੜੇ ਅੱਜ ਮੌਜੂਦ ਬੈਠੇ ਨੇ, ਦਮਦਮਾ ਸਾਹਿਬ ਦੇ ਮੇਰੇ ਖਿਆਲ ਉਦੋਂ ਜਥੇਦਾਰ ਸਨ, ਉਹ ਵੀ ਮੇਰੇ ਨਾਲ ਸਨ, ਉਹ ਵੀ ਉੱਥੇ ਗਏ।
ਜਥੇਦਾਰ ਸਾਹਿਬ।
ਕੋਸ਼ਿਸ਼ ਕਰਨ ਦੇ ਬਾਵਜੂਦ ਸੰਗਤਾਂ ਦੇ ਉਹਨਾਂ ਨੇ ਸਾਨੂੰ ਮੁਲਾਕਾਤ ਦਾ ਸਮਾਂ ਨਹੀਂ ਦਿੱਤਾ, ਸੁੱਖਾ ਤੇ ਜਿੰਦਾ ਨੂੰ ਮਿਲਣ ਨਹੀਂ ਦਿੱਤਾ, ਬਲਕਿ ਸਰਕਾਰ ਨੇ ਉਹਨਾਂ ਨੂੰ, ਪੂਨੇ ਦੇ ਉਹਨਾਂ ਮੋਤਬਰ ਵੀਰਾਂ ਨੂੰ ਇਹ ਜਵਾਬ ਦਿੱਤਾ ਕਿ ਇੱਥੇ ਜਾ ਕੇ ਇਹਨਾਂ ਹਾਲਾਤਾਂ ਵਿੱਚ ਕੇਵਲ ਵਕੀਲ ਮਿਲ ਸਕਦਾ ਜਾਂ ਬਲੱਡ ਰਿਲੇਸ਼ਨ ਵਾਲਾ ਕੋਈ ਖੂਨ ਦਾ ਰਿਸ਼ਤੇਦਾਰ ਹੈ, ਪਰਿਵਾਰਕ ਮੈਂਬਰ ਹੀ ਮਿਲ ਸਕਦਾ, ਅਸੀਂ ਹੋਰ ਕਿਸੇ ਨੂੰ ਵੀ ਮਿਲਣ ਦੀ ਆਗਿਆ ਨਹੀਂ ਦੇ ਸਕਦੇ।
ਪਰਿਵਾਰਕ ਮੈਂਬਰ।
ਨਾ ਮਿਲਣ ਦਿੱਤਾ ਗਿਆ। ਦੂਜੇ ਦਿਨ, ਕਿਉਂਕਿ ਅਸੀਂ ਇੱਕ ਦਿਨ ਰੁਕਣਾ ਸੀ ਉੱਥੇ, ਜਵਾਬ ਮਿਲਣ ਤੋਂ ਬਾਅਦ ਦੂਜੇ ਦਿਨ ਪ੍ਰੈਸ ਕਾਨਫਰੰਸ ਰੱਖ ਦਿੱਤੀ ਗਈ ਉੱਥੋਂ ਦੀ ਸੰਗਤ ਵੱਲੋਂ ਵੀ, ਤਾਂ ਕਿ ਜੇ ਨਹੀਂ ਮਿਲਣ ਦਿੱਤਾ ਤੇ ਕੌਮ ਤੱਕ, ਮਨੁੱਖਤਾ ਤੱਕ ਗੱਲ ਤੇ ਜਾਵੇ।
ਜੀ ਬਿਲਕੁਲ।
ਉੱਥੇ ਪ੍ਰੈਸ ਕਾਨਫਰੰਸ ਰੱਖ ਦਿੱਤੀ ਗਈ, ਬਹੁਤ ਵੱਡੀ ਪ੍ਰੈਸ ਕਾਨਫਰੰਸ। ਉੱਥੇ ਪ੍ਰੈਸ ਵਾਲੇ ਵੀਰ ਆਏ, ਗਿਆਨੀ ਕੇਵਲ ਸਿੰਘ ਉਸ ਵੇਲੇ ਨਾਲ ਬੈਠੇ ਸਨ ਮੇਰੇ ਉਸ ਪ੍ਰੈਸ ਕਾਨਫਰੰਸ ਵਿੱਚ, ਅੱਜ ਮੌਜੂਦ ਨੇ ਬੈਠੇ। ਆਪਸ ਵਿੱਚ ਗੱਲ ਚੱਲਦੇ ਆ, ਮੈਂ ਤੁਹਾਡੇ ਸਾਹਮਣੇ ਪੱਖ ਇਸ ਲਈ ਪੇਸ਼ ਕਰਨਾ ਚਾਹਨਾ ਕਿ ਸਾਡੀ ਮਜਬੂਰੀ ਤੇ ਕਮਜ਼ੋਰੀ ਕੀ ਹੈ ਕਿ ਅਸੀਂ ਕੌਮ ਦੇ ਸਾਹਮਣੇ ਆਪਣੀ ਸੱਚਾਈ ਪੇਸ਼ ਕਰਨ ਦੀ ਹਿੰਮਤ, ਜੁਰਤ ਕਿਉਂ ਨਹੀਂ ਰੱਖਦੇ?
ਜੀ।
ਸਾਡੇ ਆਗੂ ਕਿਉਂ ਨਹੀਂ ਇਸ ਗੱਲ ਨੂੰ ਸਾਹਮਣੇ ਲਿਆਉਂਦੇ? ਪ੍ਰੈਸ ਨੇ ਮੇਰੇ ਸਾਹਮਣੇ ਇੱਕ ਸਵਾਲ ਕੀਤਾ ਔਰ ਆਪ ਵੱਲੋਂ ਉਹਨਾਂ ਨੇ ਬੜਾ ਲੌਜਿਕ ਸਵਾਲ ਕੀਤਾ। ਕਹਿਣ ਲੱਗੇ ਜੀ ਵੈਦਿਆ ਦਾ ਕਤਲ ਹੋਇਆ, ਉਹ ਦੋ ਆਦਮੀ ਕਾਤਲ ਸਾਬਤ ਹੋਏ, ਕਾਤਲ ਨੇ,
ਹਾਂਜੀ।
ਉਹਨਾਂ ਨੂੰ ਫਾਂਸੀ ਦੀ ਸਜ਼ਾ ਡਿਕਲੇਅਰ ਹੋ ਗਈ। ਤੁਸੀਂ ਐਸੇ ਕਾਤਲਾਂ ਨੂੰ ਛੁਡਾਉਣ ਵਾਸਤੇ ਸਮਝ ਲਓ ਜਾਂ ਮਿਲਣ ਵਾਸਤੇ ਜਾਂ ਉਹਨਾਂ ਦੇ ਹੱਕ ਵਿੱਚ ਬੋਲਣ ਲਈ ਆਵਾਜ਼ ਉਠਾਉਣ ਦੀ, ਉਹਨਾਂ ਦੀ ਰਿਹਾਈ ਮੰਗ ਰਹੇ ਹੋ। ਇਹ ਕਿੱਥੋਂ ਦਾ ਇਨਸਾਫ ਹੈ?
ਜੀ।
ਕਿਸ ਕਮਿਊਨਿਟੀ ਦਾ ਤੇ ਉਸ ਕਮਿਊਨਿਟੀ ਦੇ ਆਗੂ ਧਾਰਮਿਕ ਅਖਵਾਉਣ ਵਾਲੇ ਦਾ ਕੀ ਇਹ ਇਨਸਾਫ ਹੈ ਕਿ ਉਹ ਕਾਤਲਾਂ ਨੂੰ ਦੀ ਰਿਹਾਈ ਮੰਗਦਾ?
ਬਿਲਕੁਲ।
ਮੈਂ ਆਖਿਆ ਤੁਹਾਡਾ ਕਹਿਣਾ, ਇਹ ਸਵਾਲ ਕਰਨਾ ਵਾਜਬ ਹੈ। ਜੋ ਮੈਂ ਜਵਾਬ ਦਿੱਤਾ ਤੁਹਾਡੇ ਨਾਲ ਉਹ ਸਾਂਝਾ ਔਰ ਸੰਗਤਾਂ ਨਾਲ ਸਾਂਝਾ ਕਰਨਾ ਚਾਹੁੰਦਾ। ਮੈਂ ਆਖਿਆ ਗੱਲ ਇਹ ਹੈ ਕਿ ਬਿਲਕੁਲ ਠੀਕ ਹੈ, ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ, ਪਰ ਮੈਂ ਇੱਕ ਗੱਲ ਪਹਿਲੀ ਤੇ ਇਹ ਅਰਜ਼ ਕਰਾਂ ਕਿ ਹਰ ਕਤਲ ਦੇ ਪਿੱਛੇ ਕੀ ਭਾਵਨਾ ਕੀ ਹੈ, ਸਰਕਮਸਟੈਂਸ, ਕਿੰਨਾ ਹਾਲਾਤਾਂ ਵਿੱਚ ਉਹ ਕਤਲ ਹੋਇਆ ਉਹ ਉਹਦੀ ਸਜ਼ਾ ਨਾਲ ਸਜ਼ਾ ਸੁਣਾਉਣ ਤੋਂ ਪਹਿਲਾਂ ਸੰਬੰਧ ਰੱਖਦਾ ਹੈ।
ਉਹਦੀ ਭਾਵਨਾ ਕੀ ਹੁੰਦੀ ਜੀ, ਤੇ ਹਰ ਕੇਸ ਦੇ ਵਿੱਚ ਹੀ ਸਿੰਘ ਸਾਹਿਬ ਕੋਈ ਜਦੋਂ ਵੀ ਜੱਜਮੈਂਟ ਦਿੱਤੀ ਜਾਂਦੀ ਹੈ, ਉਹ ਜ਼ਰੂਰ ਦੇਖਿਆ ਜਾਂਦਾ ਹੈ ਕਿ ਕਤਲ ਕਰਨ ਦੇ ਪਿੱਛੇ ਭਾਵਨਾ ਕੀ ਸੀ।
ਭਾਵਨਾ ਕੀ ਹੈ, ਉਸ ਗੱਲ ਨੂੰ ਮੁੱਖ ਰੱਖਦਿਆਂ ਇਹ ਕਈ ਕਤਲ ਐਸੇ ਨੇ ਜਿਨ੍ਹਾਂ ਤੇ ਰਿਹਾਈ ਹੋ ਜਾਂਦੀ ਮੰਨਣ ਤੋਂ ਬਾਅਦ ਵੀ ਇੱਕ ਕਤਲ ਹੋਇਆ ਕਈ ਜਨਸਨ ਇੱਥੇ 2, 4, 6 ਮਹੀਨੇ ਦੀ ਸਜ਼ਾ ਹੁੰਦੀ, ਕਈਆਂ ਨੂੰ ਉਮਰ ਕੈਦ ਹੁੰਦੀ, ਕਈਆਂ ਨੂੰ ਫਾਂਸੀ ਦਿੱਤੀ ਜਾਂਦੀ।
ਜੀ।
ਇਹਦਾ ਮਤਲਬ ਇਹ ਵੀ ਹਰ ਕਾਤਲ ਦੇ ਪਿੱਛੇ ਉਸ ਕਤਲ ਦਾ ਨਜ਼ਰੀਆ ਖਲੋਤਾ
ਜੀ।
ਇੱਕ ਗੱਲ ਤਾਂ ਮੈਂ ਤੁਹਾਨੂੰ ਮੰਨਣੀ ਪੈ ਗਈ ਵੀ ਹਰ ਕਤਲ ਨੂੰ ਇੱਕੋ ਜਿਹਾ ਨਹੀਂ ਮੰਨਿਆ ਜਾ ਸਕਦਾ।
ਬਿਲਕੁਲ ਜੀ।
ਹੁਣ ਆ ਗਿਆ ਸੁੱਖੇ ਜਿੰਦੇ ਦੇ ਕਤਲ ਹੋਣ ਦਾ ਮਸਲਾ। ਮੈਂ ਆਖਿਆ ਮੈਂ ਤੁਹਾਡੇ ਨਾਲ ਇੰਨੀ ਪ੍ਰੈਸ ਬੈਠੀ ਹੈ, ਇਸ ਪ੍ਰੈਸ ਵਿੱਚ ਇੱਕ ਬਚਨ ਕਰਨਾ ਕਿ ਤੁਸੀਂ ਅਦਾਲਤ ਦੀ ਚੇਅਰ ਤੇ, ਕੁਰਸੀ ਤੇ ਇਨਸਾਫ ਨੂੰ ਬਿਠਾਓ। ਸਭ ਤੋਂ ਵੱਡਾ ਇਨਸਾਫ ਤੁਸੀਂ ਰਾਮ ਰਾਜ ਨੂੰ ਮੰਨਦੇ ਹੋ ਨਾ, ਸਭ ਤੋਂ ਵੱਡਾ ਇਨਸਾਫ ਪ੍ਰਸਤ ਰਾਮ ਰਾਜ ਸੀ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਰਾਜਾ ਰਾਮ ਕਹ।
ਜੀ। ਰਾਜਾ ਰਾਮ ਸਿੰਘ,
ਤੁਸੀਂ ਮੈਂ ਕਿਹਾ ਰਾਜਾ ਰਾਮ ਨੂੰ ਇਸ ਕੁਰਸੀ ਤੇ ਬਿਠਾ ਦਿਓ, ਲਿਆਓ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੋਵਾਂ ਨੂੰ ਉੱਥੋਂ ਨਿਰਦੋਸ਼ ਕਰਕੇ ਰਿਹਾ ਕਰਾਵਾਂਗਾ।
ਵਾਹ ਜੀ, ਬਿਲਕੁਲ।
ਮੈਂ ਤੁਹਾਡੇ ਸਾਹਮਣੇ ਸਾਬਤ ਕਰਾਂਗਾ ਔਰ ਰਾਮ ਦੇ ਸਾਹਮਣੇ ਸਾਬਤ ਕਰਾਂਗਾ ਕਿ ਇਹ ਨਿਰਦੋਸ਼ ਨੇ ਔਰ ਕਾਤਲ ਨਹੀਂ ਹੋ ਸਕਦੇ। ਕਹਿੰਦੇ ਕਿ ਕਿਵੇਂ ਹੋ ਸਕਦਾ? ਮੈਂ ਕਿਹਾ ਮੈਂ ਤੁਹਾਨੂੰ ਦੱਸਦਾ। ਮੈਂ ਕਿਹਾ ਮੈਨੂੰ ਤੁਸੀਂ ਦੱਸੋ, ਰਾਮ ਛਤਰੀ ਸੀ,
ਜੀ,
ਰਾਵਣ ਬ੍ਰਾਹਮਣ ਸੀ,
ਜੀ।
ਉਹਨਾਂ ਦਾ ਯੁੱਧ ਹੋਇਆ, ਕਿਉਂ ਹੋਇਆ? ਇੱਕ ਆਪਣੀ ਪਤਨੀ ਦੀ ਇੱਜ਼ਤ, ਅਣਖ, ਆਬਰੂ, ਉਹਦੇ ਪਿੱਛੇ ਐਡਾ ਵੱਡਾ ਯੁੱਧ ਹੋਇਆ।
ਯੁੱਧ ਹੋ ਗਿਆ।
ਤੇ ਯੁੱਧ ਵਿੱਚ ਕਿਹੜੀ ਅਜੀਬ ਘਟਨਾ ਹੈ ਕਿ ਰਾਮ ਜਿਹੜਾ ਛਤਰੀ ਖਵਾਉਂਦਾ ਹੈ, ਉਹ ਮਾਰਦਾ ਕਿਹਨੂੰ ਹੈ? ਜਿਹੜਾ ਬ੍ਰਾਹਮਣ ਹੈ
ਜੀ।
ਬ੍ਰਾਹਮਣ ਨੂੰ ਮਾਰਦਾ, ਰਾਵਣ ਨੂੰ। ਪਰ ਅੱਜ ਤੱਕ ਤੁਸੀਂ ਬ੍ਰਹਮ ਹੱਤਿਆ ਦਾ ਕੋਈ ਇਤਿਹਾਸ ਨਾਲ ਨਹੀਂ ਜੋੜਿਆ। ਤੁਸੀਂ ਤੁਹਾਡੇ ਇਤਿਹਾਸ ਦੇ ਮੁਤਾਬਕ ਇਹ ਮੰਨਦੇ ਹੋ ਕਿ ਜੇ ਬ੍ਰਾਹਮਣ ਮਾਰਿਆ ਜਾਏ ਕਿਸੇ ਦੇ ਹੱਥੋਂ ਤਾਂ ਉਹਨੂੰ ਬ੍ਰਹਮ ਹੱਤਿਆ ਲੱਗਦੀ ਹੈ, ਔਰ ਤੁਸੀਂ ਇਸ ਇਤਿਹਾਸ ਵਿੱਚ ਅਨੇਕਾਂ ਕੜੀਆਂ ਵੀ ਹੋਈਆਂ ਨੇ ਵੀ ਸ਼ਿਵ ਜੀ ਨੇ ਬ੍ਰਹਮਾ ਦਾ ਪੰਜਵਾਂ ਸਿਰ ਵੱਢਿਆ ਇੱਕ ਤੇ ਉਹਦੇ ਪਿੱਛੇ ਆਉਂਦੇ ਕਪਾਲ ਮੋਚਨ ਤੱਕ ਆ ਹੁੰਦਾ, ਕਈ ਤੀਰਥਾਂ ਤੇ ਫਿਰਦਿਆਂ ਫਿਰਦਿਆਂ ਫਿਰਦਾ ਰਿਹਾ, ਉਹਦਾ ਉਹ ਬ੍ਰਹਮ ਹੱਤਿਆ ਉਤਰਨੀ ਔਖੀ ਹੋ ਗਈ।
ਆ ਘੁੰਮਦੇ ਫਿਰਦੇ ਰਹੇ,
ਪਰ ਕਿਸੇ ਤੁਸੀਂ ਇਹ ਇਤਿਹਾਸ ਨਹੀਂ ਪਾਇਆ ਕਿ ਰਾਜਾ ਰਾਮ ਨੂੰ ਵੀ ਬ੍ਰਹਮ ਹੱਤਿਆ ਲੱਗੀ ਹੋਵੇ, ਕਿਉਂਕਿ ਉਹਨੇ ਬ੍ਰਾਹਮਣ ਰਾਵਣ ਨੂੰ ਮਾਰਿਆ।
ਰਾਵਣ ਨੂੰ ਮਾਰਿਆ। ਬਿਲਕੁਲ ਠੀਕ ਹੈ।
ਉਹ ਛਤਰੀ ਹੈ, ਛਤਰੀ ਕੋਲੋਂ ਬ੍ਰਾਹਮਣ ਮਾਰਦਾ। ਉਹ ਛੱਡ ਦਿਓ। ਤੁਸੀਂ ਅੱਜ ਤੱਕ ਕਿਸੇ ਇਤਿਹਾਸ ਵਿੱਚ ਇਹ ਵੀ ਨਹੀਂ ਲਿਖਿਆ ਕਿ ਰਾਮ ਕਾਤਲ ਹੈ।
ਹੈਂ?
ਜੀ ਬਿਲਕੁਲ।
ਕਤਲ ਮਾਰਿਆ ਤਾਂ ਉਹਨੇ ਵੀ ਹੈ,
ਮਾਰਿਆ ਤੇ ਉਸਨੇ ਵੀ ਹੈ, ਬਿਲਕੁਲ ਜੀ।
ਮਾਰਿਆ ਤਾਂ ਉਹਨੇ ਵੀ ਹੈ, ਉਹ ਕਾਤਲ ਨਹੀਂ ਨਾ, ਉਹਦੇ ਤੇ ਬ੍ਰਹਮ ਹੱਤਿਆ
ਉਹ ਰੱਬ ਹੈ, ਮਾਰਿਆ ਉਹਨੇ ਵੀ ਹੈ, ਉਹ ਕਾਤਲ ਨਹੀਂ ਪਰ ਉਹ ਰੱਬ ਹੈ।
ਰੱਬ।
ਜੀ ਬਿਲਕੁਲ।
ਪਰ ਮੈਂ ਕਿਹਾ ਕਿੱਡੀ ਅਜੀਬ। ਔਰ ਫਿਰ ਇੱਕ ਪਤਨੀ ਦੀ ਇੱਜ਼ਤ ਪਿੱਛੇ ਆਪਣੀ ਪਤਨੀ ਦੀ, ਤੇ ਮੈਂ ਕਿਹਾ ਜਿਹੜਾ ਹਜ਼ਾਰਾਂ ਧੀਆਂ ਭੈਣਾਂ ਦੀ ਬੇਇੱਜ਼ਤੀ, ਇੱਜ਼ਤ, ਆਬਰੂ ਲੁੱਟੀ ਜਾਂਦੀ ਅੱਖੀਂ ਦੇਖ ਕੇ, ਜਿਹੜੇ ਨੌਜਵਾਨ ਸਾਰੀ ਕੌਮ ਦੀ ਇੱਜ਼ਤ ਆਬਰੂ ਰੁਲਦੀ ਵੇਖ ਕੇ, ਆਪਣੇ ਗੁਰੂਆਂ ਦੇ ਅਸਥਾਨ ਤੇ ਅਦਬ ਨੂੰ ਰੌਂਦਦਾ ਵੇਖ ਕੇ,
ਜੇ ਉਹ ਕਤਲ ਕਰਦੇ ਨੇ
ਰਾਮ ਜੇ ਉਹ ਇਹ ਨਾ ਕਤਲ ਕਿਉਂ ਸੀ ਕਹੀਏ, ਜੇ ਉਹ ਸਜ਼ਾ ਦਿੰਦੇ ਨੇ ਰਾਵਣ ਦੀ ਤਰ੍ਹਾਂ ਰਾਮ ਦੀ ਥਾਂ ਤੇ ਖਲੋ ਕੇ, ਤੇ ਤੁਸੀਂ ਰਾਮ ਨੂੰ ਕਾਤਲ ਨਹੀਂ ਆਖਦੇ ਤੇ ਉਹਨਾਂ ਨੂੰ ਕਾਤਲ ਕਿਵੇਂ ਆਖਦੇ ਹੋ?
ਜੀ ਕਿਵੇਂ ਆ? ਬਿਲਕੁਲ ਠੀਕ, ਬਿਲਕੁਲ ਠੀਕ।
ਇੱਕ ਚੀਜ਼, ਕੋਈ ਜਵਾਬ ਨਹੀਂ ਸੀ ਉਹਨਾਂ ਕੋਲ। ਮੈਂ ਕਿਹਾ ਮੈਂ ਤੁਹਾਡੇ ਕੋਲੋਂ ਨਹੀਂ ਪੁੱਛਦਾ, ਮੈਂ ਰਾਮ, ਤੁਸੀਂ ਰਾਮ ਨੂੰ ਕੁਰਸੀ ਤੇ ਬਿਠਾਓ, ਉਸ ਤੇ ਮੈਨੂੰ ਵੀ ਵਿਸ਼ਵਾਸ ਹੈ ਕਿ ਰਾਮ ਜਿਹੜਾ ਉਹ ਇਨਸਾਫ ਪ੍ਰਸਤ ਹੈ।
ਇਨਸਾਫ, ਬਿਲਕੁਲ
ਤੁਸੀਂ ਉਹਨੂੰ ਬਿਠਾਓ ਕੁਰਸੀ ਤੇ, ਮੈਂ ਉਹਦੇ ਕੋਲੋਂ ਅਖਵਾਵਾਂਗਾ ਕਿ ਸੁੱਖਾ ਤੇ ਜਿੰਦਾ ਕਾਤਲ ਨਹੀਂ, ਕਿਉਂਕਿ ਜੇ ਨਹੀਂ ਕਹੇਗਾ ਤੇ ਉਹਨੂੰ ਆਪ ਨੂੰ ਵੀ ਕਟਹਿਰੇ ਵਿੱਚ ਖੜਾ ਹੋਣਾ ਪਏਗਾ।
ਬਿਲਕੁਲ ਜੀ।
ਖੈਰ, ਬੜੇ ਖਾਮੋਸ਼, ਬੜੇ ਉਹਨਾਂ ਨੇ ਆਪ ਵੱਲੋਂ ਜੈਕਾਰੇ ਵੀ ਜਿਹੜੇ ਸੱਜਣ ਬੈਠੇ ਸਨ ਉਹਨਾਂ ਨੇ ਬਿਠਾਇਆ ਵੀ ਇੱਕ ਕੁਐਸਚਨ ਐਸਾ ਹੈ ਜਿਹੜਾ ਮੁਸ਼ਕਲ ਹੋ ਜਾਏਗਾ, ਜਿਹਦਾ ਜਵਾਬ ਨਹੀਂ ਸੀ।
ਜੀ ਬਿਲਕੁਲ।
ਇੱਕ ਪੱਖ ਠੀਕ ਹੈ, ਸਾਡਾ ਫਰਜ਼ ਸੀ ਅਸੀਂ ਸਵਾਲ ਖੜਾ ਕਰੀਏ ਕਿ ਇਹਦਾ ਉਹਨਾਂ ਦਾ ਕਾਤਲ ਆਖਣਾ ਉਹਨਾਂ ਨੂੰ ਰਾਮ ਨਾਲ ਦੇ ਉੱਤੇ ਲੱਗਣੀ ਇੱਕ ਤੋਹਮਤ ਦੇ ਬਰਾਬਰ ਹੈ,
ਜੀ ਬਿਲਕੁਲ ਜੀ।
ਜਿਹੜੀ ਤੁਸੀਂ ਨਹੀਂ ਲਾ ਰਹੇ ਉਹਨਾਂ ਤੇ ਲਾ ਰਹੇ।
ਬਿਲਕੁਲ।
ਹਾਂਜੀ, ਜੇ ਅਸੀਂ ਰਾਮ ਨੂੰ ਕਾਤਲ ਨਹੀਂ ਠਹਿਰਾਦੇ, ਉਹਨਾਂ ਨੂੰ ਕਿਹਾ ਉਹਨੂੰ ਆਪਣੀ ਇੱਕ ਪਤਨੀ ਦੀ ਇੱਜ਼ਤ ਦਾ ਮਸਲਾ ਸੀ, ਇੱਥੇ ਸਾਰੀ ਕੌਮ ਦੀ ਇੱਜ਼ਤ ਮਾਨ ਤੇ ਅਣਖ ਦਾ ਮਸਲਾ ਸੀ।
ਕੌਮ ਦੀ
ਇੱਕ ਚੀਜ਼। ਦੂਜਾ ਪੱਖ ਵੀ ਮੈਂ ਅਰਜ਼ ਕਰਾਂ, ਸਾਡੇ ਵਿੱਚ ਜਿਹੜੀ ਘਾਟ ਹੈ ਜਿਹੜੀ ਅੱਜ ਵੀ ਦੇਖੀ ਜਾ ਰਹੀ ਹੈ, ਮੇਰੇ ਕੋਲ ਪ੍ਰੂਫ ਪੈਡ ਹੈ। ਜਿਸ ਦਿਨ ਸੁੱਖਾ ਤੇ ਜਿੰਦਾ ਨੂੰ ਫਾਂਸੀ ਦਿੱਤਾ ਗਿਆ, ਉਸ ਤੋਂ ਬਾਅਦ ਉਦੋਂ ਵੀ ਦਾਸ ਸੇਵਾ ਕਾਲ ਸੀ, ਸੇਵਾ ਵਿੱਚ ਸੀ ਲੁਧਿਆਣੇ ਬੈਠਾ ਸਾਂ ਸ਼ਾਮ ਦੇ ਟਾਈਮ ਤੇ, ਤੇ ਮੈਨੂੰ ਪਤਾ ਲੱਗਾ ਕਿ ਅੱਜ ਰਾਤ ਨੂੰ ਤੜਕੇ ਉਹਨਾਂ ਨੇ ਫੈਸਲਾ ਕਰ ਲਿਆ ਸੁੱਖਾ ਜਿੰਦਾ ਨੂੰ ਤੇ ਆਪਣੇ ਕੇਹਰ ਸਿੰਘ ਨੂੰ, ਸਤਵੰਤ ਸਿੰਘ ਕੇਹਰ ਸਿੰਘ ਨੂੰ ਤੇ ਸੁੱਖਾ ਜਿੰਦਾ ਨੂੰ ਫਾਂਸੀ ਪਹਿਲਾਂ ਦੇ ਦਿੱਤਾ ਗਿਆ ਸੀ, ਬਾਅਦ ਦਿੱਤਾ ਗਿਆ ਸੀ।
ਜੀ। ਜੀ
ਇਹ ਗੱਲ ਦੂਜੀ ਵਾਰ ਦੀ ਹੈ ਸਤਵੰਤ ਸਿੰਘ ਕੇਹਰ ਸਿੰਘ। ਉਹ ਗੱਲ ਪਹਿਲੀ ਸੁੱਖਾ ਜਿੰਦਾ ਦੇ ਸੰਬੰਧ ਵਿੱਚ ਹੈ ਜਿਹੜਾ ਮੈਂ ਜਵਾਬ ਦਿੱਤਾ ਹੈ ਪ੍ਰੈਸ ਨੂੰ। ਮੈਂ ਇੱਧਰ ਤੁਹਾਨੂੰ ਕਮਜ਼ੋਰੀ ਦਿਖਾਉਣਾ ਚਾਹੁੰਦਾ। ਸਤਵੰਤ ਸਿੰਘ ਕੇਹਰ ਸਿੰਘ ਨੂੰ ਫਾਂਸੀ ਦੇਣ ਦਾ ਮਸਲਾ ਆਇਆ, ਅਸੀਂ ਰਾਤੋਂ ਰਾਤ ਅਕਾਲ ਤਖਤ ਸਾਹਿਬ ਤੇ ਆਏ, ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਵੀ ਉਹਨਾਂ ਨੂੰ ਸ਼ਹੀਦ ਕਰਾਰ ਦੇਣਾ।
ਜੀ
ਮੈਂ ਤੁਹਾਨੂੰ ਦੋਨੋਂ ਪੱਖ ਦੇਣਾ ਚਾਹੁੰਦਾ ਵੀ ਸੁਖਜਿੰਦਰ ਸਿੰਘ ਤੇ ਆਪਣੇ ਸੁਖਦੇਵ ਸਿੰਘ ਦੇ ਸੰਬੰਧ ਵਿੱਚ ਅਸੀਂ ਜਿਹੜਾ ਕੇਸ ਪੇਸ਼ ਕੀਤਾ, ਅਸੀਂ ਕਿਉਂ ਨਹੀਂ ਕੋਈ ਅੱਜ ਕੇਸ ਪੇਸ਼ ਕਰਦਾ ਵੀ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਇਹਨਾਂ ਦੀ ਦੁਸ਼ਮਣੀ ਕੀ ਸੀ ਕਿਸੇ ਨਾਲ?
ਅੱਜ ਤੇ ਕੋਈ ਵੀ ਸਿੰਘ ਸਾਹਿਬ ਬਿਲਕੁਲ ਜ਼ਬਾਨ ਨੂੰ ਤਾਲੇ ਲੱਗੇ ਹੋਏ ਨੇ, ਕੋਈ ਵੀ ਨਹੀਂ ਬੋਲ ਰਿਹਾ।
ਤੇ ਦੂਜਾ ਪੱਖ ਆਪਣੇ ਲੋਕਾਂ ਤੇ ਜਿਹੜਾ ਦੁੱਖ ਦਾ ਕਾਰਨ ਹੈ ਮੇਰੇ ਮਨ 'ਚ, ਸਤਵੰਤ ਸਿੰਘ ਕੇਹਰ ਸਿੰਘ ਦੀ ਫਾਂਸੀ ਵੇਲੇ ਅਸੀਂ ਰਾਤੋਂ ਰਾਤ ਅੰਮ੍ਰਿਤਸਰ ਗਏ। ਉੱਥੇ ਸਵੇਰੇ ਜਦੋਂ 6 ਵਜੇ ਸਾਨੂੰ ਪਹਿਲਾਂ ਅਸੀਂ ਅਪੀਲਾਂ ਵਿੱਚ ਵੀ ਆਪਣੇ ਵੱਲੋਂ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਵੱਲੋਂ ਇੱਕ ਗੱਲ ਮੈਂ ਫਿਰ ਦੁਹਰਾ ਦਿਆਂ, ਜਦੋਂ ਬੀਬੀਆਂ ਦਾ ਮੋਰਚਾ ਆਇਆ ਉਦੋਂ ਵੀ ਮੈਨੂੰ ਕੁਝ ਲੋਕਾਂ ਨੇ ਹਟਾਉਣਾ ਚਾਹਿਆ ਕਿ ਸਿੰਘ ਸਾਹਿਬ ਤੁਸੀਂ ਵਿੱਚ ਨਾ ਆਓ, ਜਥੇਦਾਰ ਅਕਾਲ ਤਖਤ ਕਦੀ ਆਪ ਮੋਰਚੇ ਨਹੀਂ ਲਾਉਂਦਾ, ਕਿਸੇ ਵੇਲੇ ਸਿੰਘ ਫਸ ਜਾਂਦੇ ਨੇ, ਮੁਸ਼ਕਲ ਬੇਅਦਬੀ ਹੁੰਦੀ ਹੈ, ਤੁਸੀਂ ਕਮੇਟੀ ਬਣਾ ਦਿਓ।
ਹਾਂਜੀ ਬਿਲਕੁਲ।
ਮੈਂ ਆਖਿਆ ਮੈਂ ਕਮੇਟੀਆਂ 'ਤੇ ਬਲੀਵ ਨਹੀਂ ਕਰਦਾ। ਜਦੋਂ ਬੀਬੀਆਂ ਦਾ ਮੋਰਚਾ ਲਾਇਆ ਉਦੋਂ ਵੀ ਬਟਾਲੇ ਦੇ ਭਾਵੇਂ ਥਾਣਾ ਸੀ, ਕੀ ਬਟਾਲੇ ਦਾ ਛੋਟੇ ਸ਼ਹਿਰ ਦਾ ਥਾਣਾ ਸੀ, ਅੱਜ ਮੈਂ ਫੋਟੋਆਂ ਦਿਖਾ ਸਕਣਾ, ਉੱਥੋਂ ਦੀ ਲਿਖਤਾਂ ਦਿਖਾ ਸਕਣਾ, ਪ੍ਰੈਸ ਦੀਆਂ ਸਾਰੀਆਂ ਰਿਪੋਰਟਾਂ ਦਿਖਾ ਸਕਣਾ।
ਨਹੀਂ ਸਿੰਘ ਸਾਹਿਬ, ਉਹ ਜਿਹੜੀਆਂ ਤੁਸੀਂ ਮੋਰਚਾ ਸੀ ਥਾਣੇ 'ਚ ਲੱਗਾ, ਉਹਦੀਆਂ ਓਪਨ ਅਖਬਾਰ ਦੀਆਂ ਕਟਿੰਗਸ, ਫੋਟੋਆਂ ਉਹ ਪਬਲਿਸ਼ ਹੋਈਆਂ ਨੇ ਵੈਬਸਾਈਟਾਂ ਦੇ ਉੱਤੇ ਜੀ।
ਉਹਦੇ ਵਿੱਚ ਵੀ ਸਭ ਕੁਝ ਪਿਆ ਪਬਲਿਸ਼ ਹੋਈਆਂ ਨੇ, ਔਰ ਉਹਦੇ 'ਚ ਆਪ ਬੈਠਾ ਨਾਲ
ਜੀ ਬਿਲਕੁਲ।
ਕਿਸੇ ਕਮੇਟੀ ਨੂੰ ਬਣਾਉਂਦੀ ਕਿਉਂ ਨਾ ਸੇਵਾਦਾਰ ਹੁੰਦਿਆਂ ਹੋਇਆਂ, ਜਥੇਦਾਰ ਹੁੰਦਿਆਂ ਹੋਇਆਂ ਆਪ ਇਸ ਗੱਲ ਨੂੰ ਆਪਣੇ ਹੱਥ ਲਵੇ। ਉੱਥੇ ਆਪ ਬੈਠਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਔਰ ਇੱਕ ਰਾਤ ਵਿੱਚ ਅੱਧੀ ਰਾਤ ਨੂੰ 12 ਵਜੇ ਅਦਾਲਤ ਆਪਣਾ ਬਟਾਲੇ ਦੇ ਥਾਣੇ ਵਿੱਚ ਜੱਜ ਨੂੰ ਬੁਲਾ ਕੇ ਉਹਨਾਂ ਨੂੰ ਮਜਬੂਰਨ ਫੈਸਲਾ ਕਰਕੇ ਉਸ ਬੀਬੀ ਨੂੰ ਰਿਹਾ ਕਰਨਾ ਪਿਆ। ਮੋਰਚਾ ਇੰਨਾ ਮਜ਼ਬੂਤ ਸੀ ਕਿਉਂਕਿ ਮੋਰਚੇ 'ਚ ਆਪ ਸ਼ਾਮਲ ਸਾਂ। ਹਾਲਾਂਕਿ ਮੈਨੂੰ ਧਮਕੀਆਂ ਵੀ ਆਈਆਂ ਕਿ ਜੇ ਤੁਸੀਂ ਅਗਲਾ ਕੀਤਾ ਮਾਰਚ ਉੱਥੇ ਆਪਣੇ ਗਵਰਨਰ ਦੇ ਹਾਊਸ ਵੱਲ, ਤਾਂ ਉੱਥੇ ਗੋਲੀ ਚੱਲੇਗੀ ਔਰ ਤੁਹਾਨੂੰ ਗੋਲੀ ਮਾਰਨ ਦਾ ਪ੍ਰੋਗਰਾਮ ਬਣ ਗਿਆ। ਮੈਂ ਕਿਹਾ ਕੋਈ ਹਰਜ ਨਹੀਂ, ਤੁਸੀਂ ਆਖੇ ਆਪ ਨਾ ਜਾਓ। ਮੈਂ ਆਖਿਆ ਨਹੀਂ, ਮੈਂ ਆਪ ਜਾਵਾਂਗਾ। ਜਦੋਂ ਅੱਧੀ ਰਾਤ ਤੱਕ ਉਹਨਾਂ ਨੇ ਵੇਖਿਆ ਵੀ ਇਹ ਨਹੀਂ ਛੱਡਦਾ, ਸਵੇਰੇ 6 ਵਜੇ ਇਹਨੇ ਤੁਰ ਪੈਣਾ, ਤਾਂ ਰਾਤ ਨੂੰ 12 ਵਜੇ ਉਹਨਾਂ ਆਪਣੇ ਥਾਣੇ ਵਿੱਚ ਅਦਾਲਤ ਲਾਈ, ਉੱਥੇ ਉਸ ਬੀਬੀ ਦੀ ਰਿਹਾਈ ਦੇ ਪੇਪਰ ਪੂਰੇ ਕੀਤੇ ਔਰ 1 ਵਜੇ ਬੀਬੀ ਨੂੰ ਆਖਿਆ ਵੀ ਤੂੰ ਜਾ ਸਕਣੀ ਹੈ, ਪੁਲਿਸ ਨੂੰ ਆਖਿਆ ਇਹਨਾਂ ਨੂੰ ਅਕਾਲ ਤਖਤ 'ਤੇ ਪਹੁੰਚਾ ਦਿਓ। ਬੀਬੀ ਇੰਨੀ ਸਹਿਮੀ ਹੋਈ ਸੀ ਉੱਥੋਂ ਉਹਦੇ ਗੋਬਿੰਦ ਰਾਮ ਦੇ ਜ਼ੁਲਮ ਨਾਲ ਕਿ ਬੀਬੀ ਨੇ ਪੁਲਿਸ ਨਾਲ ਜਾਣ ਤੋਂ ਵੀ ਡਰੀ ਵੀ ਮੈਂ ਨਾਲ ਨਹੀਂ ਜਾਣਾ, ਪਤਾ ਨਹੀਂ ਕਿੱਥੇ ਲੈ ਜਾਣ। ਰਾਤ ਨੂੰ ਮੈਨੂੰ 1 ਵਜੇ 1:30 ਵਜੇ ਫੋਨ ਆਉਂਦਾ ਭਾਈ ਗੁਰਦਾਸ ਹਾਲ ਕਿ ਬੀਬੀ ਨੂੰ ਰਿਹਾ ਕਰ ਦਿੱਤਾ ਗਿਆ, ਤੁਸੀਂ ਸਵੇਰੇ ਜਿਹੜਾ ਲੈ ਕੇ ਜਾਣਾ ਮਾਰਚ ਉਹ ਨਾ ਲੈ ਕੇ ਜਾਓ, ਕੈਂਸਲ ਕਰੋ, ਰਿਹਾ ਕਰ ਦਿੱਤਾ ਗਿਆ, ਸਿਰਫ ਉਹ ਜਾਣ ਲਈ ਤਿਆਰ ਨੇ। ਉਸੇ ਵਕਤ ਅੱਜ ਉਹਨਾਂ ਦਾ ਬੇਟਾ ਜਿਉਂਦਾ ਬੈਠਾ ਹੈ ਚੜ੍ਹਦੀ ਕਲਾ ਦਾ, ਸਰਦਾਰ ਜੋਗਿੰਦਰ ਸਿੰਘ, ਭਾਈ ਜੋਗਿੰਦਰ ਸਿੰਘ ਤਲਵਾੜਾ, ਸਾਰੇ ਅਖੰਡ ਕੀਰਤਨੀ ਸਿੰਘ ਜਾਣਦੇ ਨੇ, ਮਸ਼ਹੂਰ ਬੜੇ ਮਹਾਨ ਪੁਰਸ਼ ਹੋਏ ਨੇ।
ਜੀ,
ਰਾਤ ਨੂੰ 2 ਵਜੇ ਮੈਂ ਉਹਨਾਂ ਨੂੰ ਫੋਨ ਕਰਕੇ ਸੁੱਤਿਆਂ ਨੂੰ ਉਠਾਇਆ, ਕਿਉਂਕਿ ਬੀਬੀਆਂ ਅਖੰਡ ਕੀਰਤਨੀ ਜਥੇ ਨਾਲ ਸੰਬੰਧਿਤ ਸਨ। ਮੈਂ ਕਿਹਾ ਇਹਨਾਂ ਨੂੰ ਹੋ ਸਕਦਾ ਕਿਸੇ ਹੋਰ ਤੇ ਵਿਸ਼ਵਾਸ ਨਾ ਹੋਵੇ।
ਜੀ।
ਮੈਂ ਭਾਈ ਜੋਗਿੰਦਰ ਸਿੰਘ ਤਲਵਾੜਾ ਨੂੰ ਘਰੋਂ ਉਠਾਇਆ ਸੁੱਤਿਆਂ ਨੂੰ ਤੇ ਆਖਿਆ ਵੀ ਭਾਈ ਸਾਹਿਬ, ਤੁਸੀਂ ਜਾਓ ਮੇਰੀ ਗੱਡੀ ਲੈ ਕੇ, ਤੁਹਾਡੇ ਤੇ ਬੀਬੀ ਵਿਸ਼ਵਾਸ ਕਰੇਗੀ, ਤੁਸੀਂ ਉਹਨੂੰ ਲੈ ਕੇ ਆਓ। ਸਵੇਰੇ 5 ਵਜੇ ਤੱਕ ਭਾਈ ਜੋਗਿੰਦਰ ਸਿੰਘ ਤਲਵਾੜਾ ਆਪ ਜਾ ਕੇ ਉਸ ਬੀਬੀ ਨੂੰ ਲੈ ਕੇ ਆਏ ਸ੍ਰੀ ਅਕਾਲ ਤਖਤ ਸਾਹਿਬ।
ਅਕਾਲ ਤਖਤ ਸਾਹਿਬ ਪਹੁੰਚੇ।
ਇਹਦੇ ਨਾਲ ਦੂਜਾ ਮੈਂ ਦੋਨੋਂ ਪੱਖ ਤਾਂ ਰੱਖਣਾ ਚਾਹੁੰਦਾ ਕਿ ਸਾਡੀਆਂ ਕਮਜ਼ੋਰੀਆਂ ਸਾਨੂੰ ਕਿੱਥੋਂ ਤੱਕ ਲਿਜਾ ਰਹੀਆਂ ਨੇ। ਤੁਸੀਂ ਹੈਰਾਨ ਹੋਵੋਗੇ, 4 ਦਿਨ ਬਾਅਦ ਸਾਡੀ ਅੰਦਰਲੀ ਧੜੇਬੰਦੀ, ਈਰਖਾ, ਦ્વੈਖਤਾ, ਭਾਵੇਂ ਠੀਕ ਹੈ ਅਖੰਡ ਕੀਰਤਨੀ ਜੱਥਾ ਜਾਂ ਬੱਬਰਾਂ ਦਾ ਜਾਂ ਟਕਸਾਲ ਵਾਲਿਆਂ ਦਾ ਆਪਸੀ ਤਣਾਅ ਸੀ, ਪਰ ਇਹ ਤਣਾਅ ਤੇ ਇਹ ਜਿਹੜਾ ਟਕਰਾਓ ਹੈ ਜਾਂ ਅੰਦਰਲੀ ਈਰਖਾ ਇਸ ਹੱਦ ਤੱਕ ਨਹੀਂ ਸੀ ਜਾਣੀ ਚਾਹੀਦੀ। ਉਹ ਵੀ ਕਟਿੰਗ ਮੇਰੇ ਕੋਲ ਪਈਆਂ ਨੇ ਕਿ ਜਿਹਦੇ 'ਚ ਇਹ ਆਖਿਆ ਗਿਆ ਕਿ ਇਹਨੇ ਬੱਬਰਾਂ ਦੀਆਂ ਕੁੜੀਆਂ ਛੁਡਾਈਆਂ ਨੇ, ਕੌਮ ਦੀਆਂ ਹੋਰ ਕੁੜੀਆਂ ਨਹੀਂ ਜੇਲ੍ਹਾਂ 'ਚ ਬੈਠੀਆਂ। ਉਹਨਾਂ ਕੋਲ ਪੁੱਛੋ ਕਿ ਬੱਬਰਾਂ ਦੀ ਕੁੜੀਆਂ ਦਾ ਮਸਲਾ ਤੁਹਾਡੇ ਮਨ ਵਿੱਚ ਕਿਵੇਂ ਆਇਆ ਕਿ ਬਾਕੀ ਕੁੜੀਆਂ, ਮੈਂ ਲਾਈਨਾਂ ਲਾ ਕੇ ਨਾਮ ਦੱਸ ਸਕਣਾ, ਬੀਬੀ ਭੁਪਿੰਦਰ ਬੈਠੀ ਹੈ ਜਿਹਨੂੰ ਸੰਭਾਲਿਆ, ਬੀਬੀ ਆਹ ਜਿਹੜੀ ਆ ਦਲਜੀਤ ਹੈ ਜਿਹੜੀ ਅੱਜ ਕੱਲ੍ਹ ਬਾਦਲ ਦਲ ਵਿੱਚ ਹੈ ਆਪਣਾ ਬੈਠੀ ਨਾਲ, ਉਹ ਛੁਡਾਈ ਆ, ਬੀਬੀ ਪ੍ਰੀਤਮ ਕੌਰ ਹੈ, ਇਹਨੂੰ ਪਤਾ ਹੈ। ਮੇਰਾ ਕਹਿਣ ਦਾ ਮਤਲਬ ਸਾਡੀਆਂ ਕੌਮ ਦੀਆਂ ਧੀਆਂ ਜਥੇਦਾਰ ਸੇਵਾਦਾਰ ਦੀਆਂ ਆਪਣੀਆਂ ਧੀਆਂ ਹੋਣੀਆਂ ਚਾਹੀਦੀਆਂ ਨੇ। ਕੌਮ ਦਾ ਹਰ ਬਸ਼ਰ ਹੁੰਦਾ ਆਪਣਾ ਭਰਾ, ਆਪਣਾ ਪੁੱਤਰ, ਕੌਮ ਦਾ ਹਰ ਦੁੱਖ ਉਹਦਾ ਆਪਣਾ ਦੁੱਖ ਹੋਣਾ ਚਾਹੀਦਾ। ਪਰ ਇਹ ਹਮੇਸ਼ਾ ਸਾਡੇ 'ਚ ਕਮਜ਼ੋਰੀ ਰਹੀ। ਉਦੋਂ ਵੀ ਜਦੋਂ ਸਤਵੰਤ ਸਿੰਘ ਕੇਹਰ ਸਿੰਘ ਵਾਸਤੇ ਇਹ ਉਹਨੂੰ ਸ਼ਹੀਦ ਕਰਾਰ ਦਿੱਤਾ ਗਿਆ, ਸਵੇਰੇ ਅਖੰਡ ਪਾਠ ਅਕਾਲ ਤਖਤ ਸਾਹਿਬ 'ਤੇ ਰੱਖ ਦਿੱਤਾ ਗਿਆ, ਉਸੇ ਵੇਲੇ ਉਧਰੋਂ ਇਸੇ ਗੁੱਸੇ ਵਿੱਚ ਜੰਮੂ ਵਿੱਚ ਦੰਗੇ ਹੋਏ, ਜੰਮੂ ਵਿੱਚ ਟਕਰਾਅ ਹੋਇਆ। ਇਹਨਾਂ ਨੇ ਸਿੰਘਾਂ ਨੇ ਜਲੂਸ ਕੱਢਿਆ, ਅੱਗੋਂ ਫਾਂਸੀ ਦੇ ਅਗੇਂਸਟ ਇਹਨਾਂ ਜਲੂਸ ਕੱਢਿਆ ਤੇ ਉਹਨਾਂ ਨੇ ਅੱਗੋਂ ਦੂਜੇ ਧਿਰ ਨੇ ਇੱਟਾਂ ਉੱਟਾਂ ਮਾਰੀਆਂ, ਟਕਰਾਅ ਹੋਇਆ। ਉਸ ਟਕਰਾਅ ਤੋਂ ਬਾਅਦ ਜਿਹੜਾ ਬਿਆਨ ਸਾਡੇ ਅਖਵਾਨ ਵਾਲੇ ਵਕਤ ਦੇ ਅਕਾਲੀ ਜਥੇਦਾਰ ਨੇ ਦਿੱਤਾ, ਉਹ ਮੇਰੇ ਕੋਲ ਵਕਤ ਦੇ ਪ੍ਰੈਸ ਦੀ ਪ੍ਰਿੰਟਿੰਗ ਵਿੱਚ ਪਿਆ ਹੈ, ਕਟਿੰਗ ਵਿੱਚ ਪਿਆ ਹੈ। ਉਹਨੇ ਉੱਤੇ ਹੈਡਿੰਗ ਦਿੱਤਾ ਕਿ ਪ੍ਰੋਫੈਸਰ ਦਰਸ਼ਨ ਸਿੰਘ ਜਥੇਦਾਰ ਅਕਾਲ ਤਖਤ ਦੇ ਇਸ ਉਹਨਾਂ ਨੂੰ ਸ਼ਹੀਦ ਕਰਾਰ ਦੇਣ ਨਾਲ ਇਹ ਦੰਗੇ ਫੈਲੇ ਨੇ ਤੇ ਇਹ ਸਾਰਾ ਝਗੜਾ ਹੋਇਆ। ਇਹ ਜਿਹੇ ਆਦਮੀਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਜਿਨ੍ਹਾਂ ਦੇ ਬੋਲਣ 'ਤੇ ਤੇ ਜਿਨ੍ਹਾਂ ਦੇ ਉਹਨਾਂ ਨੂੰ ਸ਼ਹੀਦ ਕਰਾਰ ਦੇਣ 'ਤੇ ਕਾਤਲਾਂ ਨੂੰ ਉਹਨੇ ਸ਼ਹੀਦ ਕਰਾਰ ਦਿੱਤਾ। ਇਹ ਉਹ ਸਾਡੇ ਆਪਣੇ ਜਥੇਦਾਰ ਅਖਵਾਉਣ ਵਾਲੇ ਜਿਹੜੇ ਉਹਨਾਂ ਨੇ ਮੇਰੇ ਖਿਲਾਫ ਜਿਹੜਾ ਬਿਆਨ ਦਿੱਤਾ, ਉਹ ਵੀ ਬੜਾ ਲੰਬਾ ਚੌੜਾ ਬਿਆਨ ਸਾਡੇ ਕੋਲ ਅੱਜ ਵੀ ਪਿਆ ਹੈ। ਇਹ ਦੋਨੋਂ ਤਰਫਾਂ ਦੀਆਂ ਕਮਜ਼ੋਰੀਆਂ ਸਾਡੇ ਜੀਵਨ ਅੰਦਰ ਸਭ ਤੋਂ ਵੱਡੀ ਬਰਬਾਦੀ ਬਣੀਆਂ ਹੋਈਆਂ। ਨਹੀਂ ਤਾਂ ਕੌਮ ਦੇ ਲੋਕਾਂ ਵਿੱਚ ਕਦੀ ਕੋਈ ਕਮੀ ਨਹੀਂ, ਕੁਰਬਾਨੀਆਂ ਦੇਣ ਵਾਲੇ ਲਾਈਨਾਂ ਲਾ ਕੇ ਖੜ੍ਹੇ ਨੇ। ਉਹ ਜਿਨ੍ਹਾਂ ਲਈ ਕੁਰਬਾਨੀਆਂ ਦਿੱਤੀਆਂ ਨੇ ਉਹ ਵੀ ਅਸੀਂ ਹਾਂ, ਅਤੇ ਜਿਹੜੇ ਅੱਜ ਕੁਰਬਾਨੀ ਉਹਨਾਂ ਲਈ ਦੇਣ ਲਈ ਭਾਈ ਗੁਰਬਖਸ਼ ਸਿੰਘ ਵਰਗੇ ਬੈਠੇ ਨੇ, ਉਹ ਵੀ ਕੁਰਬਾਨ, ਉਹਨਾਂ ਨੇ ਵੀ ਕੁਛ ਨਹੀਂ ਉਹਨਾਂ ਕੋਲੋਂ ਲੈਣਾ ਅਤੇ ਉਹਨਾਂ ਵੀ ਸਾਡੇ ਕੋਲੋਂ ਕੁਛ ਨਹੀਂ ਲਿਆ। ਸਿਰਫ ਕੁਰਬਾਨੀ ਅਤੇ ਸਿੱਖੀ ਜਜ਼ਬਾ ਹੀ ਕੌਮ ਨੂੰ ਜ਼ਿੰਦਾ ਰੱਖਣ ਦਾ ਤਰੀਕਾ ਹੈ। ਪਰ ਦੁਖਾਂਤ ਇਹ ਹੈ ਕਿ ਇਸ ਕੌਮ ਦੇ ਜਜ਼ਬੇ ਨੂੰ ਟੋਕਰੀਆਂ 'ਚ ਪਾ ਕੇ ਵੇਚ ਕੇ ਆਪਣਾ ਘਰ ਸਵਾਰਨ ਵਾਲੇ ਸਾਡੀ ਕੌਮ ਵਿੱਚੋਂ ਉਸੇ ਤਰ੍ਹਾਂ ਕਾਬਜ਼ ਨੇ, ਅੱਜ ਵੀ ਕਾਬਜ਼ ਨੇ।
ਜੀ।
ਇਹ ਦੁਖਾਂਤ ਜਿਹੜਾ ਹੈ ਸਾਡਾ ਤਤਪਰ ਉਦੋਂ ਤੱਕ ਰਹੇਗਾ ਜਦੋਂ ਤੱਕ ਅਸੀਂ ਕੌਮ ਦੇ ਖੈਰ ਖਵਾਹ, ਵਫਾਦਾਰ ਤੇ ਬੇਵਫਾ ਆਦਮੀ ਨੂੰ, ਸੱਜਣ ਤੇ ਦੁਸ਼ਮਣ ਦੀ ਪਛਾਣ ਨਹੀਂ ਕਰ ਲਵਾਂਗੇ। ਸਾਡਾ ਦੁਖਾਂਤ ਇਹ ਹੈ, ਅੱਜ ਵੀ ਸਤਿਗੁਰੂ ਨੇ ਬਾਣੀ ਵਿੱਚ ਇਹ ਲਫ਼ਜ਼ ਵਰਤੇ ਨੇ, ਕਹਿੰਦੇ ਨੇ, ਸੁਣ ਮੁੰਦੇ ਹਰਨਾਖੀਏ ਗੂੜਾ ਵੈਣ ਅਪਾਰ, ਪਹਿਲਾਂ ਵਸਤ ਸੁੰਞਾਣ ਕੇ ਤਾਂ ਕੀਚੈ ਵਾਪਾਰ, ਦੋਹੀ ਦਿਚੈ ਦੁਰਜਨਾ ਮਿੱਤਰਾਂ ਕੂ ਜੈਕਾਰ। ਤੂੰ ਸੱਜਣ ਤੇ ਦੁਸ਼ਮਣ ਨੂੰ ਪਛਾਣ। ਜਿੰਨੀ ਦੇਰ ਸੱਜਣ ਤੇ ਦੁਸ਼ਮਣ ਦੀ ਪਛਾਣ ਕੌਮ ਨੂੰ ਕਰਨੀ ਨਹੀਂ ਆਏਗੀ, ਇਹੋ ਜਿਹੇ ਦੁਖਾਂਤ ਵੀ ਵਾਪਰਦੇ ਨੇ, ਪਰ ਦੂਜੇ ਪਾਸੇ ਉਹਦੇ ਬਦਲੇ ਵਿੱਚ, ਉਹਨਾਂ ਕੁਰਬਾਨੀਆਂ ਦੇ ਬਦਲੇ ਵਿੱਚ ਸਾਡੇ ਕੀ ਪੱਲੇ ਪੈਂਦਾ, ਇਹ ਵੀ ਅਸੀਂ ਪਿਛਲੇ ਬੀਤੇ ਦੇ ਸਮੇਂ ਤੇ ਹੁਣ ਦੇ ਅੰਕੜਿਆਂ ਨੂੰ ਵਾਚ ਕੇ ਫੈਸਲਾ ਕਰੀਏ। ਇਹਨਾਂ ਲਫ਼ਜ਼ਾਂ ਨਾਲ ਖਿਮਾ ਦਾ ਜਾਚਕ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।